people Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਸਾਰੇ ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਮੇਰੇ ਚੈਨਲ ਦੇ ਨਾਲ ਜੁੜਿਆ ਹੈ ਜਾਂ ਕੋਈ ਨਵਾਂ ਭਰਾ ਕੋਈ ਜੁੜਨਾ ਚਾਹੁੰਦਾ ਹੈ, ਸਾਰਿਆਂ ਦਾ ਬਹੁਤ ਸਵਾਗਤ ਹੈ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਪਿੰਡ ਜਲਾਲ ਤੋਂ ਆ ਇੱਕ ਬਿਲਕੁਲ ਤਾਜ਼ੀ ਵੀਡੀਓ ਆਈ ਹੈ। ਇਹ ਝੋਟੀ ਗੁਰਦੀਪ ਸਿੰਘ ਜਲਾਲ ਕੋਲੇ ਖੜੀ ਹੈ, ਡਾਕਟਰ ਗੁਰਦੀਪ ਸਿੰਘ ਜਲਾਲ। ਪਹਿਲਣ ਝੋਟੀ ਹੈ, ਸੂਣ ਦੇ ਵਿੱਚ ਦਸ ਬਾਰਾਂ ਦਿਨ ਅਜੇ ਬਾਕੀ ਹੈ। ਬਹੁਤ ਵਧੀਆ ਇਹਦਾ ਥਣ ਲੇਵਾ ਹੈ, ਕੁੰਡੀ ਝੋਟੀ ਹੈ, ਬਿਲਕੁਲ ਕਾਲੀ ਸ਼ਾਹ ਰੰਗ ਦੀ ਹੈ। ਇਹਦੇ ਬਾਰੇ ਕੋਈ ਜ਼ਿਆਦਾ ਜਿਹੜੀ ਜਾਣਕਾਰੀ ਲੈਣੀ ਹੈ, ਰੇਟ ਵਗੈਰਾ ਜਾਂ ਕਿਹੜੇ ਬੁੱਲ ਦੀ ਇਹ ਝੋਟੀ ਹੈ, ਤਾਂ ਤੁਸੀਂ ਡਾਕਟਰ ਗੁਰਦੀਪ ਸਿੰਘ ਜਲਾਲ ਦੇ ਨਾਲ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।